ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਮੈਂ ਤੁਹਾਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਐਮ ਸੀ ਕਿਊ ਕਰਵਾਵਾਂਗਾ। ਇਹ ਐਮ ਸੀ ਕਿਊ ਤੁਹਾਨੂੰ ਸਟਾਫ ਨਰਸ ਦਾ ਪੇਪਰ, ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਲਿਆ ਜਾਵੇਗਾ, ਉਹਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇਗੇ। ਇਸ ਪੋਸਟ ਦੀ ਬੇਟਾ ਅਪਲਾਈ ਕਰ ਸਕਦੇ ਹੋ। ਜਿਹੜੇ ਬੱਚੇ ਨੇ ਜੀ ਐਨ ਐਮ ਕੀਤੀ ਹੋਈ ਹੈ ਜਾਂ ਫਿਰ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਉਹ ਬੱਚੇ ਬੇਟਾ ਸਟਾਫ ਨਰਸ ਦੀ ਪੋਸਟ ਦੇ ਲਈ ਅਪਲਾਈ ਕਰ ਸਕਦੇ ਨੇ। ਹਲੇ ਵੀ ਡੇਟ ਬਾਕੀ ਪਈ ਹੈ ਬੇਟਾ, ਤੁਸੀਂ ਹਲੇ ਵੀ ਟਾਈਮ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਅਤੇ ਬਾਕੀ ਬੱਚੇ, ਆਪਣੇ ਕੋਲ ਅੱਜ ਜਿਹੜੇ ਇੰਪੋਰਟੈਂਟ ਐਮ ਸੀ ਕਿਊ ਕਰਵਾਉਣ ਤੋਂ ਪਹਿਲਾਂ ਮੈਂ ਇੱਕ ਦੋ ਇਨਫੋਰਮੇਸ਼ਨਾਂ ਦੇ ਦੇਵਾਂਗਾ। ਅਤੇ ਪਹਿਲੀ ਇਨਫੋਰਮੇਸ਼ਨ ਇਹ ਹੈ ਕਿ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਐਮ ਸੀ ਕਿਊ ਦਾ ਜਿਹੜੇ ਐਮ ਸੀ ਕਿਊ ਆਉਣਗੇ, ਉਹ ਜੀ ਐਨ ਐਮ ਅਤੇ ਬੀ ਐਸ ਸੀ ਦੇ ਵਿੱਚੋਂ, ਨਰਸਿੰਗ ਦੇ ਵਿੱਚੋਂ ਬੇਟਾ ਹੰਡਰਡ ਐਮ ਸੀ ਕਿਊ ਆਉਣਗੇ। ਹੰਡਰਡ ਐਮ ਸੀ ਕਿਊ ਦਾ ਜਿਹੜਾ ਬੀ ਪੇਪਰ ਹੋਊਗਾ, ਉਸ ਤੋਂ ਪਹਿਲਾਂ ਏ ਪੇਪਰ ਹੋਊਗਾ, ਜਿਹਦੇ ਵਿੱਚ ਪੰਜਾਬੀ ਦੇ ਐਮ ਸੀ ਕਿਊ ਆਉਣਗੇ, ਸਿਰਫ ਪੰਜਾਬੀ ਹੀ ਆਊਗੀ, ਜਿਹਦੇ ਵਿੱਚੋਂ ਪੰਜਾਬੀ ਦੇ ਵਿੱਚੋਂ ਤੁਸੀਂ ਫਿਫਟੀ ਪਰਸੈਂਟ ਮਾਰਕਸ, ਯਾਨੀ ਕਿ ਪੰਜਾਹ ਕੁਐਸਚਨ ਤੁਹਾਨੂੰ ਆਉਣਗੇ ਪੰਜਾਬੀ ਦੇ, ਉਹਦੇ ਵਿੱਚੋਂ ਪੱਚੀ ਕੁਐਸਚਨ ਹੋਣੇ ਠੀਕ ਕਰਨੇ ਹੋਣਗੇ, ਮਿਨੀਮਮ ਪੱਚੀ ਕੁਐਸਚਨ ਠੀਕ ਕਰਨੇ ਹੋਣਗੇ, ਤਾਂ ਹੀ ਬੇਟਾ ਤੁਸੀਂ ਆਪਣਾ ਜਿਹੜਾ ਬੀ ਬੀ ਪੇਪਰ ਦੇ ਵਿੱਚ ਬੈਠ ਸਕੋਗੇ। ਅਤੇ ਕਿਉਂਕਿ ਪਿੱਛੇ ਜਿਹੇ ਜਿਹੜੀਆਂ ਨੌ ਸੌ ਛਿਆਸੀ ਪੋਸਟਾਂ ਆਈਆਂ ਸੀ ਏ ਐਨ ਐਮ ਦੀਆਂ, ਉਹਦੇ ਵਿੱਚ ਵੀਹ ਪਰਸੈਂਟ ਬੱਚੇ ਜਿਹੜੇ ਉਹ ਡਿਸਕੁਆਲੀਫਾਈ ਹੋ ਗਏ ਸੀਗੇ ਪੰਜਾਬੀ ਦੇ ਪੇਪਰ ਦੇ ਵਿੱਚੋਂ। ਇਸ ਕਰਕੇ ਉਹਨਾਂ ਨੂੰ ਬੀ ਪੇਪਰ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ ਸੀਗਾ। ਇਸ ਕਰਕੇ ਬੇਟਾ ਹੁਣ ਤੁਸੀਂ ਕੀ ਕਰਨਾ, ਪੰਜਾਬੀ ਦੀ ਪ੍ਰੈਪਰੇਸ਼ਨ ਵੀ ਨਾਲ ਨਾਲ ਕਰਨੀ ਹੈ, ਤਿਆਰੀ। ਇਹ ਨਾ ਹੋਵੇ ਕਿ ਪੰਜਾਬੀ ਦੇ ਵਿੱਚ ਤੁਸੀਂ ਫੇਲ ਹੋ ਜਾਵੋ ਅਤੇ ਜੀ ਐਨ ਐਮ ਦੇ ਪੇਪਰ ਦੇ ਵਿੱਚ ਜਾਂ ਬੀ ਐਸ ਸੀ ਨਰਸਿੰਗ ਦੇ ਪੇਪਰ ਦੇ ਵਿੱਚ ਤੁਹਾਨੂੰ ਬੈਠਣ ਨਾ ਦਿੱਤਾ ਜਾਵੇ। ਇਸ ਕਰਕੇ ਹਰੇਕ ਪੁਆਇੰਟ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਕਰਨਾ ਹੈਗਾ ਅਤੇ ਸੋਚ ਸਮਝ ਕੇ ਬੇਟਾ ਹਰੇਕ ਪੁਆਇੰਟ ਨੂੰ ਦੇਖਣਾ ਹੈਗਾ। ਦੂਸਰੀ ਬੇਟਾ ਇਨਫੋਰਮੇਸ਼ਨ ਇਹ ਹੈ ਕਿ ਜੇਕਰ ਕੋਈ ਵੀ ਬੱਚਾ ਔਨਲਾਈਨ ਜਾਂ ਆਫਲਾਈਨ ਕੋਚਿੰਗ ਲੈਣਾ ਚਾਹੁੰਦਾ ਤਾਂ ਉਹ ਬੇਟਾ ਮੇਰੇ ਕੰਟੈਕਟ ਨੰਬਰ ਦੇ ਨਾਲ ਬੇਟਾ nine four six three zero seven nine six eight zero ਨਾਲ ਕੰਟੈਕਟ ਕਰ ਸਕਦਾ ਹੈਗਾ, ਜੋ ਬੱਚਾ ਔਨਲਾਈਨ ਜਾਂ ਆਫਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ। ਅਤੇ ਬੱਚੇ ਬਾਕੀ ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਉਹਨਾਂ ਬੱਚਿਆਂ ਤੱਕ ਜਿਹੜੇ ਜੀ ਐਨ ਐਮ ਦੇ ਤਿਆਰੀ ਕਰ ਰਹੇ ਨੇ, ਜੀ ਐਨ ਐਮ ਅਤੇ ਬੀ ਐਸ ਸੀ ਨਰਸਿੰਗ ਦੇ ਬੱਚੇ ਨੇਗੇ। ਨਾਲ ਹੀ ਬੇਟਾ ਤੁਸੀਂ ਮੇਰੇ ਚੈਨਲ ਨੂੰ Education Hub ਅੰਬੇ ਇੰਸਟੀਚਿਊਟ ਮਾਨਸਾ ਅਤੇ ਪਟਿਆਲਾ ਨੂੰ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਜੁਆਇਨ ਵੀ ਜ਼ਰੂਰ ਕਰ ਲਿਓ। ਜੁਆਇਨ ਕਰਨ ਦਾ ਤੁਹਾਨੂੰ ਬੈਨੀਫਿਟ ਕੀ ਹੋਊਗਾ? ਕਈ ਵੀਡੀਓ ਜਿਹੜੀਆਂ ਹੈਗੀਆਂ ਗੀਆਂ ਉਹ ਹਾਈਡ ਹੋਈਆਂ ਹੋਈਆਂ ਹੈਗੀਆਂ, ਜਿਹੜੀਆਂ ਤੁਹਾਨੂੰ ਸ਼ੋ ਸ਼ੋਅ ਹੋਣ ਲੱਗ ਜਾਣਗੀਆਂ। ਇਸ ਕਰਕੇ ਉਹ ਵੀਡੀਓ ਨੂੰ ਵੀ ਚੰਗੀ ਤਰ੍ਹਾਂ ਦੇਖ ਲਿਓ ਅਤੇ ਜੁਆਇਨ ਕਰਕੇ। ਜੁਆਇਨ ਕਰਨ ਦੀ ਜਿਹੜੀ YouTube ਦੀ ਫੀਸ ਹੈ ਜਿਹੜੀ ਉਹ ਫਿਫਟੀ ਨਾਈਨ ਰੁਪੀ ਹੈ, ਉਹ ਸਿਰਫ ਬਹੁਤ ਥੋੜ੍ਹੀ ਫੀਸ ਹੈਗੀ। ਫਿਫਟੀ ਨਾਈਨ ਰੁਪੀ ਦੇ ਵਿੱਚ ਤੁਸੀਂ YouTube ਦੇ ਚੈਨਲ ਨੂੰ ਜੁਆਇਨ ਕਰ ਸਕਦੇ ਹੋਗੇ ਅਤੇ ਸਬਸਕ੍ਰਾਈਬ ਤਾਂ ਜ਼ਰੂਰ ਕਰ ਲਿਓ ਬੇਟਾ। ਅਤੇ ਅੱਜ ਅਸੀਂ ਇੰਪੋਰਟੈਂਟ ਐਮ ਸੀ ਕਿਊ ਕਰਾਂਗੇ। ਇੰਪੋਰਟੈਂਟ ਐਮ ਸੀ ਕਿਊ ਦੇ ਵਿੱਚੋਂ ਬੇਟਾ ਫਸਟ ਐਮ ਸੀ ਕਿਊ ਕੀ ਕਹਿੰਦਾ ਹੈਗਾ? Where are the mucus glands located in the respiratory system? ਬੇਟਾ ਰੈਸਪੀਰੇਟਰੀ ਸਿਸਟਮ ਦੇ ਜੇਕਰ ਅਸੀਂ ਗੱਲ ਕਰੀਏ ਤਾਂ ਐਕਸਟਰਨਲ ਨੇਰ ਨੇਰਸ ਤੋਂ ਲੈ ਕੇ ਬੇਟਾ ਲੰਗਸ ਦੇ ਵਿੱਚ ਜਿਹੜੇ ਐਲਵੀਓਲਾਈ ਤੱਕ ਸਾਡੇ ਕੋਲ ਸਾਰੇ ਦੇ ਸਾਰੇ ਐਕਸ ਰੈਸਪੀਰੇਟਰੀ ਸਿਸਟਮ ਹੈ। ਨੋਜ਼ ਵੀ ਉਹਦੇ ਵਿੱਚ ਆ ਜਾਂਦਾ, ਲੰਗਜ ਵੀ ਉਹਦੇ ਵਿੱਚ ਆ ਜਾਂਦੇ ਨੇ, ਟਰੈਕੀਆ ਵੀ ਉਹਦੇ ਵਿੱਚ ਆ ਜਾਂਦਾ, ਲੈਰਿੰਕਸ ਵੀ ਆ ਜਾਂਦਾ ਉਹਦੇ ਵਿੱਚ ਆ ਜਾਂਦੇ ਨੇ। ਬਟ ਜਿਹੜੇ ਮਿਊਕਸ ਗਲੈਂਡ ਹੈ ਬੇਟਾ, ਮਿਊਕਸ ਗਲੈਂਡ ਹੈ ਜਿਹੜੇ, ਉਹ ਨੋਜ਼ ਦੇ ਵਿੱਚ ਸਿਚੁਏਟਡ ਨੇ, ਇਹ ਯਾਦ ਰੱਖਣਾ ਹੈਗਾ। ਮਿਊਕਸ ਗਲੈਂਡ ਬਾਰੇ ਜੇਕਰ ਤੁਹਾਨੂੰ ਪੁੱਛ ਲਿਆ ਜਾਵੇ ਤਾਂ ਉਹ ਕਿੱਥੇ ਸਿਚੁਏਟਡ ਨੇ ਬੇਟਾ? ਨੋਜ਼ ਦੇ ਵਿੱਚ। ਜੇਕਰ ਤੁਹਾਨੂੰ ਸੈਲੀਵਰੀ ਗਲੈਂਡ ਪੁੱਛ ਲਿਆ ਜਾਵੇ ਤਾਂ ਤੁਸੀਂ ਤਿੰਨ ਹੁੰਦੇ ਨੇ ਸੈਲੀਵਰੀ ਗਲੈਂਡ, ਉਹ ਆਪਾਂ ਅੱਗੇ ਕਰਾਂਗੇ, ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਪਰ ਤੁਸੀਂ ਹਲੇ ਇੱਥੋਂ ਤੱਕ ਤੁਸੀਂ ਮਿਊਕਸ ਗਲੈਂਡ ਹੀ ਯਾਦ ਰੱਖੋ। ਮਿਊਕਸ ਗਲੈਂਡ ਹੈ ਜਿਹੜੇ, ਉਹ ਨੋਜ਼ ਦੇ ਵਿੱਚ ਹੁੰਦੇ ਨੇ। Nasal cavity is also known as, ਬੇਟਾ ਇਸ ਨੂੰ ਨੇਜ਼ਲ ਚੈਂਬਰ ਵੀ ਕਿਹਾ ਜਾਂਦਾ, ਨੇਜ਼ਲ ਕੈਵਿਟੀ ਵੀ ਕਿਹਾ ਜਾਂਦਾ ਜਾਂ ਕੈਵਿਟੀ ਆਫ ਨੋਜ਼ ਕਿਹਾ ਜਾਂਦਾ ਬੇਟਾ। ਡੀ ਆਪਸ਼ਨ ਹੈ ਦੂਸਰੇ ਕੁਐਸਚਨ ਦੀ। ਤੀਸਰਾ ਕੁਐਸਚਨ ਦੇਖੋ, Nasal cavity is outlined by mucous membrane। ਬੇਟਾ, ਮਿਊਕਸ ਮੈਂਬਰੇਨ ਯਾਨੀ ਕਿ ਮਿਊਕਸ ਗਲੈਂਡ ਵੀ ਉੱਥੇ ਹੁੰਦੇ ਨੇਗੇ, ਤਾਂ nasal cavity, nasal chamber is outlined by mucous membrane। ਬੇਟਾ, ਚੌਥਾ ਕੁਐਸਚਨ ਦੇਖੋ, All are sinuses and belong to paranasal sinuses। ਬੇਟਾ, ਸਾਰੇ ਦੇ ਸਾਰੇ ਪੈਰਾਨੇਜ਼ਲ ਸਾਈਨਸਜ਼ ਨੇ ਤੇ ਐਕਸੈਪਟ ਕਿਹੜਾ ਨਹੀਂ ਹੈ ਇਹਦੇ ਵਿੱਚੋਂ? ਬੇਟਾ, ਮੈਗਜ਼ਲਰੀ ਪੈਰਾਨੇਜ਼ਲ ਸਾਈਨਸ ਹੈ, ਐਥਮੋਇਡ ਪੈਰਾਨੇਜ਼ਲ ਹੈ, ਸੈਫੀਨੋਇਡ ਪੈਰਾਨੇਜ਼ਲ ਹੈ ਤੇ ਮੈਸਟੋਇਡ ਹੈ ਜਿਹੜਾ, ਉਹ ਪੈਰਾਨੇਜ਼ਲ ਸਾਈਨਸ ਨਹੀਂ ਹੈਗਾ ਗਾ ਬੇਟਾ, ਇਹ ਯਾਦ ਰੱਖਣਾ ਹੈਗਾ। ਤੇ ਪੰਜਵਾਂ ਕੁਐਸਚਨ ਦੇਖੋ, Tear from eye is drained into। ਬੇਟਾ, ਜਿਹੜੀ ਟੀਅਰਜ ਹੁੰਦੇ ਨੇ, ਟੀਅਰਜ ਅੱਖਾਂ ਵਿੱਚੋਂ ਨਿਕਲਦੇ ਨੇ ਹੰਝੂ, ਜਿਹੜੇ ਟੀਅਰਜ ਹੈ ਉਹ ਲੈਕਰੀਮਲ ਗਲੈਂਡ ਹੈ ਜਿਹੜਾ, ਆਈਜ਼ ਦੇ ਵਿੱਚ ਲੈਕਰੀਮਲ ਗਲੈਂਡ ਹੁੰਦੇ ਨੇ, ਉਹ ਪ੍ਰੋਡਿਊਸ ਕਰਦੇ ਨੇ। ਲਿਖ ਲਿਆ ਕਰੋ ਬੇਟਾ, ਲੈਕਰੀਮਲ ਗਲੈਂਡ ਹੈ ਜਿਹੜੇ, ਉਹ ਆਈਜ਼ ਦੇ ਵਿੱਚ ਹੁੰਦੇ ਨੇਗੇ, ਉਹ ਟੀਅਰ ਪ੍ਰੋਡਿਊਸ ਕਰਦੇ ਨੇ। ਜਿਹੜੇ ਟੀਅਰ ਹੈ ਜਿਹੜੇ, ਉਹ ਡਰੇਨਡ ਹੁੰਦੇ ਨੇਗੇ ਨੋਜ਼ ਦੇ ਵਿੱਚ, ਠੀਕ ਹੈ, ਨੇਜ਼ਲ ਕੈਵਿਟੀ ਦੇ ਵਿੱਚ। ਬੇਟਾ, ਤੁਸੀਂ ਦੇਖਿਆ ਹੋਊਗਾ ਕਿ ਜਦੋਂ ਕੋਈ ਵਿਅਕਤੀ ਰੋ ਰਿਹਾ ਹੁੰਦਾ ਹੈਗਾ ਜਾਂ ਬਹੁਤ ਜ਼ਿਆਦਾ ਦੁਖੀ ਹੁੰਦਾ ਹੈਗਾ, ਟੀਅਰ ਆ ਰਹੇ ਹੁੰਦੇ ਨੇ, ਤਾਂ ਉਹ ਡਰੇਨ ਹੁੰਦੇ ਨੇ ਨੇਜ਼ਲ ਕੈਵਿਟੀ ਦੇ ਵਿੱਚ, ਨੇਜ਼ਲ ਚੈਂਬਰ ਦੇ ਵਿੱਚ। ਨੱਕ ਦੇ ਵਿੱਚੋਂ ਵੀ ਬੇਟਾ ਥੋੜ੍ਹਾ ਥੋੜ੍ਹਾ ਫਲੂਇਡ ਵਗਣਾ ਸ਼ੁਰੂ ਹੋ ਜਾਂਦਾ। ਨੈਕਸਟ ਬੇਟਾ, with the with which of the following is the term olfactory associated? ਬੇਟਾ, ਜਿਹੜੀ ਓਲਫੈਕਟਰੀ ਟਰਮ ਹੈ, ਇਹ ਸਮੈਲ ਦੇ ਨਾਲ ਐਸੋਸੀਏਟਡ ਹੈ, ਯਾਨੀ ਕਿ ਨੋਜ਼ ਦੇ ਨਾਲ ਐਸੋਸੀਏਟਡ ਹੈ। ਸੱਤਵਾਂ ਕੁਐਸਚਨ ਦੇਖੋ, ਹੇਅਰ ਆਫ ਹਿਊਮਨ ਨੋਜ਼ ਬੇਟਾ can remove all the particles of size greater than. ਬੇਟਾ, ਦਸਵੇਂ ਦਸ ਮਾਈਕਰੋਨ ਤੋਂ ਜਿਹੜਾ ਸਾਈਜ਼ ਵੱਡਾ ਹੋਊਗਾ ਕਿਸੇ ਵੀ ਡਸਟ ਪਾਰਟੀਕਲ ਦਾ, ਉਹਨੂੰ ਰਿਮੂਵ ਕਰ ਦੇਣਗੇ ਜਿਹੜੇ ਹੇਅਰ ਹੁੰਦੇ ਨੇ। ਹੇਅਰ ਹੈ ਜਿਹੜੇ ਨੋਜ਼ ਦੇ ਵਿੱਚ, ਇਹ ਫਿਲਟਰੇਸ਼ਨ ਦਾ ਕੰਮ ਕਰਦੇ ਨੇ, ਯਾਨੀ ਕਿ ਡਸਟ ਪਾਰਟੀਕਲ ਨੂੰ ਅੰਦਰ ਨਹੀਂ ਜਾਣ ਦਿੰਦੇ। ਇਹ ਯਾਦ ਰੱਖਣਾ, ਦਸ ਮਾਈਕਰੋਨ ਤੋਂ ਜਿਹੜੇ ਵੱਡੇ ਸਾਈਜ਼ ਦੇ ਪਾਰਟੀਕਲ ਹੈ, ਉਹ ਰਿਮੂਵ ਆਊਟ ਹੋ ਜਾਂਦੇ ਨੇਗੇ, ਪਹਿਲਾਂ ਹੀ ਉਹਨੂੰ ਫਿਲਟਰੇਸ਼ਨ ਫਿਲਟਰ ਕਰ ਦਿੱਤਾ ਜਾਂਦਾ ਹੈਗਾ।
ਨੈਕਸਟ ਅਸੀਂ ਨੈਕਸਟ ਕੁਐਸਚਨ ਦੇਖੋ, Where are smell receptor located in a nose? Nose ਦੇ ਵਿੱਚ ਬੇਟਾ ਆਪਣੇ ਕੋਲ ਸਮੈਲ ਰਿਸੈਪਟਰ ਕਿੱਥੇ ਹੁੰਦੇ ਨੇ? ਓਲਫੈਕਟਰੀ ਐਪੀਥੀਲੀਅਮ ਦੇ ਵਿੱਚ। ਨੌਵਾਂ ਕੁਐਸਚਨ ਦੇਖੋ, Which of the following body part is affected by disease rhinitis? Rhinitis ਦੇ ਨਾਲ ਨੋਜ਼ ਅਫੈਕਟਡ ਹੁੰਦਾ ਹੈਗਾ, ਯਾਦ ਰੱਖਣਾ ਬੇਟਾ। ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ, ਓਲਫੈਕਟਰੀ ਰਿਸੈਪਟਰਜ ਬੇਟਾ are found in abundance in which part of nose? External surface of the nasal cavity। ਬੇਟਾ, ਯਾਦ ਰੱਖਣਾ, external surface of the nasal cavity ਦੇ ਵਿੱਚ ਓਲਫੈਕਟਰੀ ਰਿਸੈਪਟਰਜ ਹੁੰਦੇ ਨੇਗੇ। ਬੱਚੇ, ਹਲੇ ਵੀ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਗਾ, ਜਿਹੜੇ ਬੱਚਿਆਂ ਨੇ ਨੂੰ ਵੀਡੀਓ ਚੰਗੀ ਲੱਗ ਰਹੀ ਹੈ, ਇਹਨੂੰ ਲਾਈਕ ਵੀ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ, ਜੁਆਇਨ ਵੀ ਗਰੁੱਪ ਨੂੰ ਜ਼ਰੂਰ ਕਰ ਲਓ ਅਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅਤੇ ਬਾਕੀ ਬੇਟਾ, ਜਿਹੜੇ ਬੱਚਿਆਂ ਨੇ ਕੋਚਿੰਗ ਲੈਣੀ ਹੈ, Online ਕੋਚਿੰਗ ਲੈਣੀ ਹੈ, ਉਹ ਬੱਚੇ nine four six three zero seven nine six eight zero 'ਤੇ ਸੰਪਰਕ ਕਰ ਲਓ ਬੇਟਾ। ਇੱਕ ਮੇਰੇ ਕੋਲ ਫ੍ਰੀ ਗਰੁੱਪ ਵੀ ਚੱਲ ਰਿਹਾ, ਜਿਹਦੇ ਵਿੱਚ ਫ੍ਰੀ ਕੋਚਿੰਗ ਦਿੱਤੀ ਜਾਂਦੀ ਹੈ। ਉਹ ਗਰੁੱਪ ਦੇ ਨਾਲ ਜੁੜਨ ਦੇ ਲਈ ਬੇਟਾ, ਫ੍ਰੀ ਕੋਚਿੰਗ ਗਰੁੱਪ ਦੇ ਨਾਲ ਜੁੜਨ ਦੇ ਲਈ ਵੀ ਤੁਸੀਂ ਐਸੇ ਨੰਬਰ ਦੇ ਉੱਪਰ ਮੈਸੇਜ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਦੇ ਉੱਪਰ। ਅਤੇ ਬਾਕੀ ਬੇਟਾ, ਮੇਰੇ ਇੰਸਟੀਚਿਊਟ ਦੇ ਵਿੱਚ ਕੋਈ ਵੀ ਸਰਕਾਰੀ ਐਗਜ਼ਾਮ ਦੀ ਨੌਕਰੀ, ਸਰਕਾਰੀ ਨੌਕਰੀ ਨਿਕਲਦੀ ਆ, ਉਹਦੇ ਐਗਜ਼ਾਮ ਦੇ ਲਈ ਤਿਆਰੀ ਕਰਵਾਈ ਜਾਂਦੀ ਹੈ ਬੇਟਾ, ਜਿਵੇਂ ਕਿ ਬੀ ਡੀ ਓ ਹੋ ਗਿਆ, ਪਟਵਾਰੀ ਹੋ ਗਿਆ, ਠੀਕ ਹੈ, ਪੁਲਿਸ ਇੰਸਪੈਕਟਰ ਹੋ ਗਿਆ ਅਤੇ ਪੁਲਿਸ ਕੋਂਸਟੇਬਲ ਹੋ ਗਿਆ। ਅਤੇ ਆਪਣੇ ਕੋਲ ਜਿੰਨੇ ਵੀ ਐਗਜ਼ਾਮ ਨਿਕਲਦੇ ਨੇ ਬੇਟਾ, ਜਿਵੇਂ ਆਪਣੇ ਕੋਲ ਐਮ ਐਲ ਟੀ ਦਾ ਐਗਜ਼ਾਮ ਹੈ, ਜਿਹੜਾ ਹੁਣ ਫਿਸ਼ਰੀ ਡਿਪਾਰਟਮੈਂਟ ਦੇ ਵਿੱਚ ਕੱਢਿਆ ਗਿਆ ਹੈਗਾ, ਮਲਟੀ ਪਰ ਮਲਟੀਟਾਸਕਿੰਗ ਵਰਕਰ ਦਾ ਜਿਹੜਾ ਐਗਜ਼ਾਮ ਹੈਗਾ, ਉਹ ਆਪਣੇ ਕੋਲ ਫਿਸ਼ਰੀ ਡਿਪਾਰਟਮੈਂਟ ਦੇ ਵਿੱਚ ਨਿਕਲਿਆ ਹੈਗਾ। ਕਈ ਪੋਸਟਾਂ ਹੁਣ ਨਿਕਲੀਆਂ ਗਈਆਂ ਬੇਟਾ, ਜਿਵੇਂ ਐਮ ਐਲ ਟੀ ਦੀਆਂ ਪੋਸਟਾਂ ਵੀ ਨਿਕਲੀਆਂ ਗਈਆਂ। ਤੁਸੀਂ ਇਹ ਵੀ ਅਪਲਾਈ ਕਰ ਸਕਦੇ ਹੋਗੇ। ਗੌਰਮੈਂਟ ਪੰਜਾਬ, ਜਿਹਨੂੰ ਅਸੀਂ ਮਾਨ ਸਰਕਾਰ ਕਹਿ ਰਹੇ ਹਾਂ, ਬਹੁਤ ਜ਼ਿਆਦਾ ਵਕੈਂਸੀਆਂ ਕੱਢ ਰਹੀ ਹੈਗੀ, ਲਗਾਤਾਰ ਕੱਢ ਰਹੀ ਹੈ। ਅਤੇ ਇਸ ਕਰਕੇ ਬੇਟਾ ਤਿਆਰੀ ਕਰਦੇ ਰਹੋ। ਅਤੇ ਬਾਕੀ ਬੇਟਾ, ਜੋ ਬੱਚਾ ਤਿਆਰੀ ਕਰੂਗਾ, ਮੈਰਿਟ ਦੇ ਵਿੱਚ ਆਊਗਾ, ਉਹ ਬੱਚੇ ਨੂੰ ਜੋਬ ਮਿਲਣੀ ਹੰਡਰਡ ਪਰਸੈਂਟ ਸ਼ੋਰ ਹੈ। ਕੋਈ ਪੈਸਾ ਨਹੀਂ ਲੱਗਦਾ ਜੋਬ ਦੇ ਵਿੱਚ, ਸਿਰਫ ਤੁਹਾਡੀ ਮਿਹਨਤ ਹੀ ਰੰਗ ਲਿਆਊਗੀ। ਇਸ ਕਰਕੇ ਬੇਟਾ ਆਪਦੀ ਤਿਆਰੀ ਕਰੋ, ਜੱਚ ਕੇ ਕਰੋ, ਡਟ ਕੇ ਕਰੋ। ਅਤੇ ਜੇਕਰ ਕੋਚਿੰਗ ਲੈਣੀ ਹੈ ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰੋ। Thank you so much for watching my channel Education Hub, Ambe Institute, Mansa ਤੇ ਪਟਿਆਲਾ।